ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਉਹ ਸਾਧ ਸੰਗਤ ਨੂੰ ਜੋੜਨ ਵਾਸਤੇ ਹੁੰਦੇ ਆ। ਇਹ ਪਹਿਲੋਂ ਵੀ ਅਸੀਂ ਉਪਰਾਲਾ ਕੀਤਾ ਸੀ, ਕੀਰਤ ਤੇ ਵੀ ਸੱਦ ਕੇ ਸਾਰੇ ਸਮਾਜ ਨੂੰ, ਨਗਰ ਨੂੰ ਇਕੱਠਾ ਕੀਤਾ, ਪਰ ਕੁਝ ਕਾਰਨ ਰਹੇ, ਸਾਡੇ ਪ੍ਰਧਾਨ ਵੀ ਇੱਥੇ ਬੈਠੇ। ਕਿਉਂਕਿ ਜਦੋਂ ਗੁਰੂ ਘਰ ਜਾਈਦਾ ਨਾ, ਪ੍ਰਧਾਨੀਆਂ ਛੱਡ ਕੇ ਜਾਈਦਾ, ਉੱਥੇ ਪ੍ਰਧਾਨ ਸੇਵਾਦਾਰ ਬਣ ਕੇ ਜਾਈਦਾ। ਇਸੇ ਈਗੋ ਦਾ ਕਰਕੇ ਜਿਹੜਾ ਉੱਥੇ ਉਹ ਜਿਹੜਾ ਵਿਵਾਦ ਬਣਦਾ, ਨਹੀਂ ਤਾਂ ਉਸ ਦਿਨ ਹੀ ਜਿਹੜੀ ਉਹ ਜਿਹੜੀ ਕਮੇਟੀ ਨਾ ਜਿਹੜੀ ਬਣ ਜਾਣੀ ਸੀ। ਤੇ ਅੱਜ ਵੀ ਚਲੋ ਜੋ ਵੀ ਹੋਇਆ ਠੀਕ ਹੀ ਹੋਇਆ, ਨਾਲੇ ਪਤਾ ਲੱਗ ਗਿਆ ਕਿ ਕਿਸ ਤਰ੍ਹਾਂ ਸਾਡਾ ਸਮਾਜ ਚੱਲ ਰਿਹਾ। ਕਿ ਅੱਜ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਆਪਸ ਵਿੱਚ ਮੀਟਿੰਗ ਹੋ ਕੇ ਜੋ ਦੋਵਾਂ ਧਿਰਾਂ ਵੱਲੋਂ ਸਾਂਝੀ ਕਮੇਟੀ ਬਣਾਈ ਜਾਣੀ ਹੈ, ਉਹ ਸੋਮਵਾਰ ਦਾ ਟਾਈਮ ਦਿੱਤਾ। ਇਸ ਲਈ ਸਾਰੇ ਨਗਰ ਦੇ ਲੋਕ ਆਪਸ ਵਿੱਚ ਰਲ ਮਿਲ ਕੇ ਰਹਿਣ, ਇੱਕ ਦੂਜੇ ਨਾਲ ਭਾਈਚਾਰਕ ਸਾਂਝ ਬਣਾ ਕੇ ਰੱਖਣ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।